ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਆ, ਉਹਨਾਂ ਦੇ ਮਨ ਦੇ ਵਲਵਲੇ ਕੀ ਨੇ। ਸਤਿ ਸ਼੍ਰੀ ਅਕਾਲ। ਹਾਂ, ਕੀ ਕਿਹੜੇ ਕਿਹੜੇ ਮੁੱਦੇ ਰਹਿਣਗੇ? ਤੁਸੀਂ ਚੋਣ ਲੜ ਰਹੇ ਹੋ, ਤੁਸੀਂ ਵਰਕਰਾਂ ਚਾਹੋਗੇ, ਮਹਿਲਾਵਾਂ ਦੇ ਕੀ ਮੁੱਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਕੀ ਕਰਨਾ ਚਾਹੁੰਦੇ ਹੋ?
ਜੋ ਵੀ ਸੇਵਾ ਬੋਲਦੇ।
ਜੋ ਵੀ ਸੇਵਾ ਹੋਊਗੀ, ਅਸੀਂ ਉਹ ਕਰਾਂਗੇ ਤਾਂ ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ।
ਤੇ ਨਾਲ
ਦੋਸਤੋ, ਤੁਸੀਂ ਦੇਖ ਰਹੇ ਹੋ PT News Punjab. ਜੇਕਰ ਗੱਲਬਾਤ ਕਰੀਏ ਵਿਧਾਨ ਸਭਾ ਹਲਕਾ ਖੰਨਾ ਦੇ ਵਿੱਚ ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਕਾਗਜ਼ ਭਰਵਾਏ ਗਏ ਨੇ। ਅੱਜ ਸਾਡੇ ਨਾਲ ਬਲਾਕ ਸੰਮਤੀ ਜ਼ੋਨ ਨਸਰਾਲੀ ਤੋਂ ਉਮੀਦਵਾਰ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਹਿਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦੀਆਂ ਉਮੀਦਾਂ ਨੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 4 ਦਸੰਬਰ 2025 ਬਹੁਤ ਭਾਗਾਂ ਭਰਿਆ ਜਿਹੜਾ ਦਿਨ ਹੈ ਤੇ ਸਾਡੇ ਹਲਕਾ ਖੰਨਾ ਤੋਂ ਇੰਚਾਰਜ ਸਾਹਿਬ ਸਰਦਾਰ ਯਾਦਵਿੰਦਰ ਸਿੰਘ ਜੀ ਜਾਦੂ, ਉਹਨਾਂ ਦੀ ਅਗਵਾਈ ਦੇ ਹੇਠ ਪਿੰਡ ਨਸਰਾਲੀ ਤੋਂ ਤੇ ਜ਼ੋਨ ਨਸਰਾਲੀ ਤੋਂ ਬਲਾਕ ਸੰਮਤੀ ਦੇ ਜਿਹੜੇ ਅਸੀਂ ਕਾਗਜ਼ ਭਰ ਰਹੇ ਹਾਂ। ਸਾਡੀ ਪਾਰਟੀ ਦੇ ਸੀਨੀਅਰ ਵਰਕਰ ਸਰਦਾਰ ਸੁਖਦੇਵ ਸਿੰਘ ਜੀ ਫੌਜੀ, ਇਹ ਵੀ ਸਾਡੇ ਨਾਲ ਨੇ, ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਨੇ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀਆਂ ਜਿਹੜੀਆਂ ਇਹ ਨੀਤੀਆਂ ਨੇ ਜਿਹੜੀਆਂ ਆਉਣ ਵਾਲੇ ਭਵਿੱਖ ਦੇ ਵਿੱਚ ਅਸੀਂ ਉਹਨਾਂ ਦੇ ਕਦਮੇ ਨਕਸ਼ਾਂ ਤੇ ਚੱਲਾਂਗੇ ਜੀ। ਸਾਡੀ ਉਹਨਾਂ ਨੇ ਸੇਵਾ ਲਾਈ ਹੈ ਕਿ ਮੇਰੀ ਵਾਈਫ ਹਰਜਿੰਦਰ ਕੌਰ ਤੇ ਸਵਰਗਵਾਸੀ ਮਾਸਟਰ ਝੰਡਾ ਸਿੰਘ ਜੀ ਦੇ ਨੂੰਹ ਨੇ। ਪੰਥਕ ਪਾਰਟੀ ਆ, ਅਸੀਂ ਜੋ ਉਹਨਾਂ ਨੇ ਸਾਡੀ ਸੇਵਾ ਲਾਈ ਆ, ਅਸੀਂ ਉਹ ਸਿਰ ਮੱਥੇ ਪ੍ਰਵਾਨ ਮੰਨਾਂਗੇ। ਸਾਰੇ ਨਗਰ ਦੇ ਨਾਲ ਜਿੰਨੇ ਸਾਡੇ ਜ਼ੋਨ ਦੇ ਵਿੱਚ ਤਿੰਨ ਚਾਰ ਪਿੰਡ ਆਉਂਦੇ ਆ ਜੀ, ਫਤਿਹਪੁਰ, ਜਲਾਜਣ, ਬਿਸ਼ਨਪੁਰ, ਨਸਰਾਲੀ, ਉਹ ਜਿੰਨੀ ਵੀ ਸਾਡੀ ਡਿਊਟੀ ਹੋਊਗੀ, ਜਿੰਨੀ ਵੀ ਸਾਡੀ ਸੇਵਾ ਹੋਊਗੀ, ਉਹ ਅਸੀਂ ਦਿਨ ਰਾਤ ਜਿਹੜੀ ਉਹ ਤਤਪਰ ਤਤ ਰਹਾਂਗੇ। ਅਸੀਂ ਧੰਨਵਾਦ ਹਾਂ ਬਹੁਤ ਬਹੁਤ ਸ਼੍ਰੋਮਣੀ ਅਕਾਲੀ ਦਲ ਦੇ ਤੇ ਸਾਡੇ ਹਲਕਾ ਇੰਚਾਰਜ ਸਰਦਾਰ ਯਾਦਵਿੰਦਰ ਸਿੰਘ ਜੀ ਜਾਦੂ ਉਹਨਾਂ ਦੇ, ਜਿਨ੍ਹਾਂ ਨੇ ਸਾਡੀ ਇਹ ਪੰਥਕ ਪਾਰਟੀ ਹੋਣ ਦੇ ਨਾਤੇ ਵੱਡੀ ਜਿਹੜੀ ਸੇਵਾ ਲਾਈ ਆ, ਇਹ ਅਸੀਂ ਤਨੋਂ ਮਨੋਂ ਨਿਭਾਵਾਂਗੇ। ਤੇ ਸਾਡੇ ਪਿੰਡ ਦੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਪਰਿਵਾਰ ਨੇ, ਉਹ ਸਾਰੇ ਮੇਰਾ ਸਾਥ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਦੇ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਸਮੁੱਚੇ ਨਗਰ ਦਾ, ਸਮੁੱਚੇ ਜ਼ੋਨ ਦਾ ਤੇ ਸਾਡੇ ਹਲਕਾ ਇੰਚਾਰਜ ਯਾਦਵਿੰਦਰ ਸਿੰਘ ਜਾਦੂ ਦਾ ਤੇ ਵੱਡਾ ਜਿਹੜਾ ਧੰਨਵਾਦ ਕਰਨਾ ਚਾਹੁੰਦਾ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਸਾਡੇ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀਆਂ ਨੀਤੀਆਂ ਦਾ। ਜਿੱਦਾਂ ਵੀ ਉਹ ਸਾਡੀ ਸੇਵਾ ਲਾਉਣਗੇ, ਅਸੀਂ ਤਤਪਰ ਤਤ ਰਹਾਂਗੇ।
ਕੀ ਲੱਗਦਾ ਹੈ ਵੀ ਜਿਹੜੇ ਤੁਹਾਡੇ ਪਿੰਡ ਆਉਂਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਸਮੱਸਿਆਵਾਂ ਮੌਜੂਦਾ ਕੀ ਨੇ?
ਬਹੁਤ ਜਿਹੜੀਆਂ ਸਮੱਸਿਆਵਾਂ ਆਈਆਂ ਨੇ ਜੀ, ਦੇਖੋ ਪਿਛਲੀਆਂ ਪਾਰਟੀਆਂ ਦੇ ਦੌਰਾਨ, ਪਰ ਉਹ ਪਾਰਟੀਆਂ ਦਾ ਵੱਖੋ ਵੱਖਰੇ ਆਪਣੇ ਤੌਰ ਤੇ ਜਿਹੜਾ ਕਰਤੱਵ ਰਹੇ ਨੇ। ਦੇਖੋ ਕਿੰਨੇ ਲੋਕਾਂ ਨੂੰ ਚਾਅ ਸੀ ਵੀ ਬਦਲਾਅ ਆਊਗਾ, 92 ਸੀਟਾਂ ਦਿੱਤੀਆਂ, ਪਰ ਉਹ ਆਪਣੀ ਜਿਹੜਾ ਵਾਅਦਿਆਂ ਤੇ ਖਰੇ ਨਹੀਂ ਉਤਰੇ। ਸੋ ਸਾਡੀ ਜਿਹੜੀ ਇਹ ਪੰਥਕ ਪਾਰਟੀ ਆ, ਸਾਨੂੰ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਜਿਹੜੀ ਬਲਾਕ ਸੰਮਤੀ ਦੀ ਚੋਣ ਲੜਨ ਦੀ ਸਾਨੂੰ ਜਿਹੜੀ ਟਿਕਟ ਦਿੱਤੀ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਫਿਰ ਬਾਰ-ਬਾਰ ਜਿਹੜਾ ਧੰਨਵਾਦ ਕਰਦੇ ਹਾਂ ਜੀ। ਅਸੀਂ ਉਹਨਾਂ ਦੇ ਜਿਹੜੀ ਵੀ ਨੀਤੀ ਹੈ, ਜਿਹੜੇ ਵੀ ਕਦਮ ਨਕਸ਼ੇ ਹੋਣਗੇ, ਅਸੀਂ ਤਤਪਰ ਤਤ ਰਹਾਂਗੇ, ਖਰੇ ਉਤਰਾਂਗੇ।
ਕੈਂਡੀਡੇਟ ਆ ਤੁਹਾਡਾ? ਹਾਂਜੀ।
ਬਸ ਠੀਕ ਹੈ ਜੀ, ਜਦ ਪਾਰਟੀ ਟਿਕਟ ਦਿੱਤੀ ਹੈ, ਬਹੁਤ ਬਹੁਤ ਲੰਮਾ ਅਸੀਂ ਮਿਹਨਤ ਕਰਾਂਗੇ ਜੀ, ਜਿਤਾਵਾਂਗੇ ਜੀ ਪੂਰੇ ਜ਼ੋਰ ਲਾ ਕੇ। ਓਕੇ, ਧੰਨਵਾਦ।